ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ। ਸੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਅਪਮਾਨ ਆ, ਸ਼੍ਰੀ ਹਰਿਮੰਦਰ ਸਾਹਿਬ ਦੇ ਜਾਂਦੇ ਰਸਤੇ ਦੇ ਉੱਪਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਲੱਗਾ ਸੀ, ਉਸ ਨੂੰ ਇੱਕ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਆ ਉਹਨੂੰ ਜਿਹੜੀ ਸੰਵਿਧਾਨ ਨੂੰ ਜਿਹੜਾ ਤੇਲ ਪਾ ਕੇ ਅੱਗ ਲਾਈ ਗਈ। ਉਸ ਤੋਂ ਬਾਅਦ ਪੌੜੀ ਦੇ ਉੱਪਰ ਚੜ੍ਹ ਕੇ, ਦੇਖੋ ਕਿੰਨੀ ਮੰਦਭਾਗੀ ਘਟਨਾ ਆ ਵੀ ਇੱਕ ਪੌੜੀ ਦੇ ਉੱਪਰ ਚੜ੍ਹ ਕੇ ਉਹ ਬੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੇ ਹਥੌੜਾ ਲੈ ਕੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਬਿਨਾਂ ਡਰ ਬਿਨਾਂ ਭੈ, ਜਿੱਥੇ ਕਿ ਹਰਿਮੰਦਰ ਸਾਹਿਬ ਦੇ ਵਿੱਚ ਸਾਰੀ ਸੰਗਤ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਹਾਈ ਸਿਕਿਉਰਿਟੀ ਵੀ ਜਿਹੜੀ ਜ਼ਿਆਦਾ ਹੁੰਦੀ ਆ। ਬਈ ਕਿਸੇ ਨਾ ਕਿਸੇ ਦੀ ਵੱਡੀ ਸਾਜ਼ਿਸ਼ ਦੇ ਤਹਿਤ ਇਸ ਬੰਦੇ ਦੀ ਹੌਸਲਾ ਅਫਜ਼ਾਈ ਦੇਖੋ ਕਿੰਨੀ ਕੀਤੀ ਹੋਊਗੀ, ਜਿਹੜਾ ਬੰਦਾ ਉੱਥੇ ਪਹੁੰਚ ਗਿਆ। ਸੋ ਉਹਦੇ ਰੋਸ ਵਜੋਂ ਜਦੋਂ ਵੀਡੀਓ ਵਾਇਰਲ ਹੋਈ ਤਾਂ ਪੂਰੇ ਸਮੁੱਚੇ ਸਮਾਜ ਵਿੱਚ ਜਿਹੜਾ ਰੋਸ ਪੈਦਾ ਹੋ ਰਿਹਾ ਸੀ। ਸੋ ਅੱਜ ਜਿਹੜਾ ਆ ਭਗਵਾਨ ਵਾਲਮੀਕ ਮੰਦਰ ਆਸ਼ਰਮ ਜਿਹੜਾ ਸ਼ਕਤੀ ਨਗਰ ਦੇ ਵਿੱਚ ਜਿਹੜੀ ਆ ਸਮੁੱਚੇ ਸਮਾਜ ਸੱਦਿਆ ਗਿਆ, ਜਿੱਥੇ ਵੀ ਮੰਡੀਆਂ ਦੇ ਪ੍ਰਧਾਨ ਅਤੇ ਐਸੋਸੀਏਸ਼ਨ ਦੇ ਪ੍ਰਧਾਨ, ਹਰ ਬਾਜ਼ਾਰਾਂ ਦੇ ਪ੍ਰਧਾਨ ਅਤੇ ਸਾਰੇ ਸਮਾਜ ਨੂੰ, ਸਮੁੱਚੇ ਸਮਾਜ ਨੂੰ ਸੱਦ ਕੇ ਜਿਹੜਾ ਸਰਬਸੰਮਤੀ ਨਾਲ ਜਿਹੜਾ ਫੈਸਲਾ ਲਿਆ ਗਿਆ ਵੀ ਕੱਲ੍ਹ ਜਿਹੜਾ 28 ਤਰੀਕ ਨੂੰ ਜਿਹੜਾ ਆ ਉਹ ਜਲੰਧਰ ਪੂਰਨ ਤੌਰ 'ਤੇ ਬੰਦ ਹੋਊਗਾ, ਜ਼ਿਲ੍ਹਾ ਜਲੰਧਰ ਦਿਹਾਤੀ ਸਿਟੀ ਵੀ ਅਤੇ ਦਿਹਾਤੀ ਵੀ। ਸੋ ਮੈਂ ਹੋਰ ਵੀ ਜਿਹੜੇ ਸਮਾਜ ਨੂੰ ਅਪੀਲ ਕਰਦਾ ਵੀ ਜਿਹੜੀ ਸਾਡੇ ਕਈ ਫੋਨ ਸਵੇਰ ਦੇ ਆਉਂਦੇ ਸੀ, ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਆਪਣੇ ਆਪਣੇ ਤੌਰ 'ਤੇ ਆਪਣੇ ਜ਼ਿਲ੍ਹਿਆਂ ਵਿੱਚ ਜਿਹੜਾ ਪ੍ਰਦਰਸ਼ਨ ਕਰੋ ਤਾਂ ਜੋ ਬੰਦ ਜਿਹੜਾ ਪੂਰਨ ਤੌਰ 'ਤੇ ਹੋ ਸਕੇ। ਕੱਲ੍ਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਕੂਲ ਦੇ ਮਾਲਕਾਂ ਨੂੰ ਵੀ, ਵੀ ਜਿੰਨੇ ਪ੍ਰਾਈਵੇਟ ਸਕੂਲ ਆ ਉਹ ਸਾਰੇ ਜਿਹੜੇ ਆ ਪੂਰਨ ਤੌਰ 'ਤੇ ਬੰਦ ਕੀਤੇ ਜਾਣ, ਸਰਕਾਰੀ ਸਕੂਲ ਬੰਦ ਕੀਤੇ ਜਾਣ ਤਾਂ ਜੋ ਬੱਚੇ ਜਿਹੜੇ ਆ ਉਹ ਹਰਾਸਮੈਂਟ ਨਾ ਹੋ ਸਕਣ ਅਤੇ ਜਿਹੜੇ ਬਾਜ਼ਾਰ ਆ ਉਹ ਵੀ ਸਮਰਥਨ ਦੇਣ, ਸਾਰੀਆਂ ਦੁਕਾਨਦਾਰਾਂ, ਮੰਡੀਆਂ ਸਾਰੀ ਪੂਰਨ ਤੌਰ 'ਤੇ ਹੋ ਸਕੇ। ਸਿਰਫ ਮੈਡੀਕਲ ਸੁਵਿਧਾ ਜਿਹੜੀ ਆ ਉਹ ਚੱਲੀ ਰਹਿਣੀ ਚਾਹੀਦੀ। ਜੋ ਅੱਜ ਜਿਹੜਾ ਫੈਸਲਾ ਲਿਆ ਗਿਆ ਵੀ ਟਾਈਮ ਜਿਹੜਾ ਆ, ਸਮਾਂ ਜਿਹੜਾ ਉਹ ਕੱਲ੍ਹ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਜਿਹੜਾ 5 ਵਜੇ ਤੱਕ ਜਿਹੜਾ ਆ ਉਹ ਸਮੁੱਚਾ ਸਮਾਂ ਜਿਹੜਾ ਸੜਕਾਂ ਦੇ ਉੱਪਰ ਹੋ ਕੇ ਬੜੇ ਸ਼ਾਂਤੀਮਈ ਤਰੀਕੇ ਦੇ ਨਾਲ ਜਿਹੜਾ ਆ ਮੋਟਰਸਾਈਕਲਾਂ ਦੇ ਉੱਪਰ ਜਾ ਕੇ ਸਾਰਾ ਕੁਛ ਜਿਹੜਾ ਬੰਦ ਕਰਾਊਂਗਾ। ਜਿਹੜੇ ਕਰਤਾਰਪੁਰ, ਨਕੋਦਰ, ਸ਼ਾਹਕੋਟ, ਮਲਸੀਆਂ, ਇੱਧਰੋਂ ਆਪਣੇ ਸਾਡੇ ਜਿਹੜਾ ਜਲੰਧਰ ਦੇ ਵਿੱਚ ਨੂਰਪੁਰ, ਸਾਰੇ ਜਿਹੜੇ ਨੂਰਮਹਿਲ ਵੀ ਜਿਹੜਾ ਅਤੇ ਸਾਰੇ ਪਾਸੇ ਜਾਵਾਂਗੇ। ਸਿਟੀ ਦੇ ਵਿੱਚ ਚੱਪਾ ਚੱਪਾ ਜਿਹੜਾ ਕੱਲ੍ਹ ਤੁਹਾਨੂੰ ਬੰਦ ਨੂੰ ਜਿਹੜਾ ਮਿਲੇਗਾ। ਸੋ ਸਾਰਿਆਂ ਨੇ ਇਹੀ ਕਿਹਾ ਵੀ ਆਪਾਂ ਆਪਣੇ ਭਾਈਚਾਰੇ ਦੁਕਾਨਦਾਰ ਵੀ ਇਹਨਾਂ ਨੂੰ ਆਪਾਂ ਅੱਜ ਹੀ ਅਪੀਲ ਕਰ ਦਈਏ। ਤੋ ਸਾਰਿਆਂ ਨੇ ਫੋਨ ਆਪਣੇ ਆਪਣੇ ਤੌਰ 'ਤੇ, ਮਾਰਕੀਟ ਪ੍ਰਧਾਨ ਵੀ ਉੱਥੇ ਹਾਜ਼ਰ ਸੀ, ਵੀ ਆਪਣੇ ਤੁਸੀਂ ਗਰੁੱਪ ਵਿੱਚ ਪਾ ਕੇ ਤੁਸੀਂ ਵੀ ਕਹਿ ਦਿਓ ਵੀ ਆਪਾਂ ਸਮਰਥਨ ਜਿਹੜਾ ਦਈਏ। ਪਰ ਦੇਖੋ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਬਣਾਇਆ, ਅੱਜ ਜੇ ਉਹਨਾਂ ਦੀ ਬੇਅਦਬੀ ਜਿਹੜਾ ਇੱਕ ਬੰਦਾ ਸ਼ਰਾਰਤੀ ਅਨਸਰ ਕਰਦਾ ਤੇ ਸਾਡੇ ਸਮੁੱਚੇ ਸਮਾਜ ਦਾ ਫਰਜ਼ ਬਣਦਾ ਵੀ ਆਪਾਂ ਵੀ ਉਸ ਰੋਸ ਵਿੱਚ ਜ਼ਾਹਿਰ ਹੋਈਏ ਤਾਂ ਜੋ ਜਿਹੜਾ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਮੰਗ ਜਿਹੜੀ ਸਰਕਾਰ ਤੋਂ ਇਹੀ ਸਾਡੀ ਹੈਗੀ ਆ ਵੀ ਜਿਹੜੀ NSA ਜਿਹੜੀ ਉਹਦੇ ਉੱਪਰ ਬੰਦੇ ਦੇ ਉੱਪਰ ਜਿਹੜੀ ਬਣਦੀ ਧਾਰਾ ਆ NSA ਲਾਈ ਜਾਵੇ ਅਤੇ ਉਹਦੇ ਪਿੱਛੇ ਜਿਹੜਾ ਸਾਜ਼ਿਸ਼ ਕਰਤਾ ਆ ਕੋਈ ਵੀ ਹੋਵੇ, ਚਾਹੇ ਪਾਰਟੀ ਦਾ ਕੋਈ ਵੀ, ਉਹ ਸਾਰਿਆਂ ਨੂੰ ਜਿਹੜਾ ਪਿੱਛੇ ਜਿਹੜਾ ਉਹਦੀ ਪੂਰੀ ਜਿਹੜੀ ਆ ਤਫਤੀਸ਼ ਆ ਉਹ ਵੱਡੇ ਲੈਵਲ ਦੇ ਉੱਪਰ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ। ਮੈਂ ਸਰਕਾਰ ਤੋਂ ਵੀ ਬੇਨਤੀ ਕਰਦਾ ਅਤੇ ਪ੍ਰਸ਼ਾਸਨ ਤੋਂ ਵੀ, ਪੰਜਾਬ ਦੇ DGP ਸਾਹਿਬ ਤੋਂ ਵੀ, ਇਹਦੇ ਪਿੱਛੇ ਜਿਹੜਾ ਵੀ ਕਿਸੇ ਦਾ ਹੱਥ ਆ ਉਹ ਸਾਰੇ ਪਰਚੇ ਦੇ ਵਿੱਚ ਸ਼ਾਮਲ ਹੋਣੇ ਚਾਹੀਦੇ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਕੱਲ੍ਹ ਸਕੂਲ, ਕਾਲਜ ਸਾਰਾ ਪੂਰਾ ਸਰਕਾਰੀ ਅਦਾਰੇ ਜਿਹੜੇ ਆ, ਸੁਵਿਧਾ ਕੇਂਦਰ, ਸਾਂਝ ਕੇਂਦਰ, ਸਾਰਾ ਕੁਛ ਬੰਦ। ਸੋ ਮੈਂ ਜਲੰਧਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਆਪਸ ਵਿੱਚ ਭਾਈਚਾਰਾ ਜਿਹੜਾ ਆਪਾਂ ਇੱਦਾਂ ਹੀ ਜਿਹੜਾ ਕਾਇਮ ਆ, ਕਿਉਂਕਿ ਹਰ ਮੁਸੀਬਤ ਦੇ ਵਿੱਚ ਜਲੰਧਰ ਜਿਹੜਾ ਇੱਕ ਦੂਜੇ ਨਾਲ ਰਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਦਾ।
ਸੋ ਸਾਰੇ ਸਾਥੀਆਂ ਨੂੰ ਬੇਨਤੀ ਵੀ ਆਪਣੇ ਆਪਣੇ ਤੌਰ 'ਤੇ ਆਪਾਂ ਘਰੋਂ ਬਾਹਰ ਨਾ ਨਿਕਲੀਏ। ਜਿਹੜੇ ਸਾਥੀ ਆ ਸਾਰੇ ਮੋਟਰਸਾਈਕਲਾਂ 'ਤੇ ਕੱਲ੍ਹ ਸਮੇਂ ਸਿਰ ਜਿਹੜਾ ਆ ਬਾਬਾ ਸਾਹਿਬ ਅੰਬੇਦਕਰ ਚੌਂਕ 'ਚ ਆਪਾਂ ਇਕੱਠੇ ਹੋ ਕੇ ਉੱਥੇ ਮੋਟਰਸਾਈਕਲਾਂ 'ਤੇ ਜਿਹੜਾ ਆਪਾਂ ਸਾਰੇ ਸਾਥੀਆਂ ਨੇ ਰੋਡ ਮਾਰਚ ਕਰਨੀ ਆ। ਸੋ ਸਮਾਂ ਜਿਹੜਾ ਆ ਉਹ 9 ਵਜੇ ਜਿਹੜਾ ਆ ਆਪਾਂ ਸਾਰੇ ਸਾਥੀ ਉੱਥੇ ਇਕੱਠੇ ਹੋ ਕੇ ਪੂਰੇ ਜਲੰਧਰ 'ਚ ਜਿਹੜਾ ਆ ਪ੍ਰਦਰਸ਼ਨ ਕਰਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।